ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਲਿੰਕ ਸੜਕ ਦੇ ਦੋਹੀਂ ਪਾਸੇ ਸਰਕਾਨਾ ਹੋਣ ਕਰਕੇ ਕਿਸੇ ਸਮੇਂ ਵੀ ਲੋਕਾਂ ਦਾ ਹੋ ਸਕਦਾ ਹੈ ਜਾਨੀ ਅਤੇ ਮਾਲੀ ਨੁਕਸਾਨ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਤੋਂ ਸਰਾਏ ਨਾਗਾ ਨੂੰ ਜਾਣ ਵਾਲੀ ਲਿੰਕ ਸੜਕ ਦੇ ਦੋਹੀਂ ਪਾਸੇ ਸਾਫ ਸਫਾਈ ਨਾ ਹੋਣ ਕਰਕੇ ਕਿਸੇ ਸਮੇਂ ਵੀ ਲੋਕਾਂ ਦਾ ਨਸ਼ੇੜੀਆਂ ਵੱਲੋਂ ਕੀਤਾ ਜਾ ਸਕਦਾ ਹੈ ਜਾਨੀ ਅਤੇ ਮਾਲੀ ਨੁਕਸਾਨ। ਜ਼ਿਕਰਯੋਗ ਹੈ ਕਿ ਉੱਪਰ ਦਰਸਾਈ ਗਈ ਬਰੀਵਾਲਾ ਤੋਂ ਸਰਾਏ ਨਾਗਾ ਨੂੰ ਜਾਣ ਵਾਲੀ ਲਿੰਕ ਸੜਕ ਤੇ ਸੁਬਾਹ ਅਤੇ ਸ਼ਾਮ ਮਹਿਲਾਵਾਂ ਅਤੇ ਪੁਰਸ਼ਾਂ ਵੱਲੋਂ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਇਸ ਸੜਕ ਉੱਪਰ ਸੈਰ ਕੀਤੀ ਜਾਂਦੀ ਹੈ ਅਤੇ ਸੈਰ ਕਰਨ ਸਮੇਂ ਉਹਨਾਂ ਦੇ ਮਨਾਂ ਵਿੱਚ ਨਸ਼ੇੜੀਆਂ ਵੱਲੋਂ ਹਮਲਾ ਕਰਕੇ ਜਾਨੀ ਅਤੇ ਮਾਲੀ ਨੁਕਸਾਨ ਹੋ ਜਾਣ ਦਾ ਡਰ ਬਣਿਆ ਰਹਿੰਦਾ ਹੈ, ਕਿਉਂਕਿ ਇਸ ਸੜਕ ਦੇ ਦੋਹਾਂ ਪਾਸਿਆਂ ਦੀ ਲੰਮੇ ਸਮੇਂ ਤੋਂ ਸਾਫ਼ ਸਫਾਈ ਨਾ ਹੋਣ ਕਰਕੇ ਸਰਕਾਨਾ ਹੋਣ ਕਰਕੇ ਜੰਗਲ ਦਾ ਰੂਪ ਧਾਰਨ ਕੀਤਾ ਹੋਇਆ ਹੈ। ਸਮਾਜ ਸੇਵੀ ਸੰਸਥਾ ਅਤੇ ਆਮ ਲੋਕਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਹੈ ਕਿ ਇਸ ਸੜਕ ਦੇ ਦੋਹਾਂ ਪਾਸਿਆਂ ਦੀ ਸਾਫ਼ ਸਫਾਈ ਵੱਲ ਤੁਰੰਤ ਧਿਆਨ ਦਿੱਤਾ ਜਾਵੇ ਤਾਂ ਕਿ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਅਸੀਂ ਇਸ ਸਮੇਂ ਮੰਡੀ ਬਰੀਵਾਲਾ ਤੋਂ ਜੀਟੀ ਰੋਡ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕੋਟਕਪੂਰਾ ਵਾਲੀ ਇੱਕ ਲਿੰਕ ਸੜਕ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ ਪਿਛਲੇ ਲੰਮੇ ਸਮੇਂ ਤੋਂ ਕਿਸੇ ਵੀ ਸਮਾਜ ਸੇਵੀ ਸੰਸਥਾ ਜਾਂ ਕੋਈ ਸਾਂਝੇ ਜਾਂ ਸਰਕਾਰੀ ਨੁਮਾਇੰਦਿਆਂ ਵੱਲੋਂ ਜਿਹੜੀ ਇਹ ਸੜਕ ਆ, ਇਹ ਸੜਕ ਦੇ ਦੋਹੀਂ ਪਾਸੇ ਕੋਈ ਸਾਫ਼ ਸਫਾਈ ਦਾ ਧਿਆਨ ਨਹੀਂ ਦਿੱਤਾ ਗਿਆ। ਇਸ ਕਰਕੇ ਮਾਹੌਲ ਦੇ ਮੁਤਾਬਕ ਜਿਹੜੇ ਕਿ ਨਸ਼ੇ ਨਸ਼ੇੜੀਆਂ ਦੇ ਜਿਹੜੇ ਵੱਧਦੇ ਪ੍ਰਭਾਵ ਕਾਰਨ ਇੱਥੇ ਜਿਹੜਾ ਕਿ ਕਦੋਂ ਸੁਬਾਹ ਸੁਬਾਹ ਬਰੀਵਾਲਾ ਤੋਂ ਲੈ ਕੇ ਇੱਕ ਲੇਡੀਜ਼ ਜੈਂਟਸ ਸਾਰੇ ਮਿਲ ਕੇ ਜਿਹੜੇ ਇੱਕ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਜਿਹੜੇ ਆ ਉਹ ਕਸਰਤ ਕਰਦੇ ਆ, ਇੱਥੇ ਤੁਰਦੇ ਫਿਰਦੇ ਆ ਤੇ ਜਿਹੜੇ ਨਸ਼ੇੜੀ ਆ ਉਹ ਕਿਸੇ ਸਮੇਂ ਵੀ ਇਸ ਜਗ੍ਹਾ ਤੋਂ ਵੀ ਮੋਬਾਈਲਾਂ ਜਾਂ ਕੋਈ ਆਰਥਿਕ ਜਾਂ ਕਿਸੇ ਵੀ ਹੋਰ ਵਹੀਕਲ ਨੂੰ ਲੰਘੇ ਜਾਂਦੇ ਨੂੰ, ਜਿਹੜਾ 24 ਘੰਟੇ ਵਗਦਾ ਰਸਤਾ, ਉਹਨੂੰ ਆਪਣਾ ਸ਼ਿਕਾਰ ਬਣਾ ਸਕਦੇ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਪੂਰੀ ਤਰ੍ਹਾਂ ਕੈਮਰੇ ਦੀ ਅੱਖ ਨਾਲ ਦਿਖਾਇਆ ਜਾਵੇ ਜਿਹੜਾ ਵਾਤਾਵਰਨ ਆ, ਇਹ ਕਿਸੇ ਨਾ ਕਿਸੇ ਸਮੇਂ ਵੀ ਕਿਸੇ ਲਈ ਆਰਥਿਕ ਲੁੱਟ ਕਰਨ ਦੇ ਨਾਲ ਨਾਲ ਇਹ ਜਿਹੜੀ ਇਹੋ ਜਿਹੀ ਇੱਕ ਲੁੱਕਦਾਰ ਚੀਜ਼ ਆ, ਇੱਕ ਪਰਦਾ ਓਹਲਾ ਜੰਗਲ ਦੀ ਤਰ੍ਹਾਂ ਇਹ ਸੜਕ ਰਹਿੰਦੀ ਆ। ਇੱਥੇ ਕੋਈ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਕਰ ਸਕਦਾ ਹੈ, ਜਿਸ ਕਾਰਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾੜੇ ਨਤੀਜੇ ਨਿਕਲਣ ਦੀ ਸੰਭਾਵਨਾ ਬਣੀ ਆ। ਤੇ ਲੋਕਾਂ ਵੱਲੋਂ ਮੀਡੀਆ ਦੇ ਰਾਹੀਂ ਮੰਗ ਕੀਤੀ ਜਾਂਦੀ ਕਿ ਇਸ ਸੜਕ ਨੂੰ ਚਾਰ ਚੁਫੇਰੇ ਤੋਂ ਨੜੂ ਸਰਕਾਨਾਂ ਤੇ ਦਰਖਤ ਜਿਹੜੇ ਵੱਢ ਕੇ ਉਹ ਸਾਫ਼ ਸਫਾਈ ਕਰਵਾਈ ਜਾਵੇ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ।